ਸਾਹਮਣੇ ਆਇਆ ਹੈ। ISI ਦੇ ਨਾਲ ਸੰਪਰਕ ਦੇ ਵਿੱਚ ਹੈ amritpal singh, ਪੰਜਾਬ ਸਰਕਾਰ ਦਾ ਇਹ ਕਹਿਣਾ ਹੈ। ਤਾਂ ਜਿਸ ਦਾ ਜ਼ਿਕਰ ਉਮੇਸ਼ ਵੀ ਕਰ ਰਹੇ ਨੇ, ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਖੁਲਾਸਾ ਹੈ। ਤਾਂ ਇਹ ਖੁਲਾਸਾ ਕੀਤਾ ਗਿਆ। ਦੇਖੋ, ਕੋਈ ਜਨਤਕ ਤੌਰ ਤੇ ਕੋਈ ਬਿਆਨ ਨਹੀਂ ਹੈ, ਬਲਕਿ ਪੰਜਾਬ ਸਰਕਾਰ ਨੇ ਜੋ ਦਾਅਵਾ ਕੀਤਾ, ਹਲਫਨਾਮੇ ਦੇ ਜ਼ਰੀਏ ਕੋਰਟ ਨੂੰ ਦੱਸਿਆ ਹੈ। ਤਾਂ amritpal singh ਆਪਣੇ ਸਾਥੀਆਂ ਦੇ ਨਾਲ ISI ਦੇ, ਪਾਕਿਸਤਾਨ ਦੀ ਖੁਫੀਆ ਏਜੰਸੀ ਹੈ ISI, ਉਸ ਦੇ ਸੰਪਰਕ ਦੇ ਵਿੱਚ ਹੈ, ਇਹ ਕਿਹਾ ਗਿਆ ਹੈ। ਕਿਉਂਕਿ ਲਗਾਤਾਰ ਜੋ ਉਹਨਾਂ ਦਾ ਪਰਿਵਾਰ ਇਹ ਦਾਅਵਾ ਕਰ ਰਿਹਾ ਸੀ, ਉਹਨਾਂ ਦੇ ਸਮਰਥਕ, ਉਹਨਾਂ ਦੇ ਵਕੀਲ ਜਿਹੜੇ ਕਾਨੂੰਨੀ ਤੌਰ ਤੇ ਲੜਾਈ ਲੜ ਰਹੇ ਨੇ, ਕਿਉਂਕਿ ਇੱਕ ਸਟੇਟਮੈਂਟ ਦਾ ਜ਼ਿਕਰ, ਜਿਸ ਦਾ ਜ਼ਿਕਰ ਉਮੇਸ਼ ਕਰ ਰਹੇ ਨੇ, ਔਰ ਅਸੀਂ news18 ਤੇ ਸਭ ਤੋਂ ਪਹਿਲਾਂ ਜਦੋਂ ਸਾਡੇ ਸਹਿਯੋਗੀ ਗੱਲਬਾਤ ਕਰ ਰਹੇ ਸੀ, ਉਸ ਸਮੇਂ ਉਹ ਸਟੇਟਮੈਂਟ ਉਹਨਾਂ ਦੀ ਮਾਤਾ ਨੇ ਦਿੱਤੀ ਸੀ। ਉਹਨਾਂ ਨੇ ਕਿਹਾ ਸੀ khalistan ਦੇ ਸਮਰਥਕ ਨਹੀਂ ਹਨ। ਤਾਂ ਉਸ ਤੋਂ ਬਾਅਦ ਜਿਹੜਾ ਇੱਕ ਬਿਆਨ, ਇੱਕ ਬਕਾਇਦਾ ਚਿੱਠੀ ਜਿਹੜੀ ਹੈ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੀ ਹੈ। amritpal singh ਉਸ ਚਿੱਠੀ ਨੂੰ ਲਿਖਦੇ ਨੇ ਔਰ ਉਸ ਦੇ ਵਿੱਚ ਇਸ ਤਰੀਕੇ ਦੇ ਨਾਲ ਜੋ ਦਿੱਤੀ ਗਈ ਸਟੇਟਮੈਂਟ ਹੈ ਉਸ ਤੋਂ ਆਪਣੇ ਆਪ ਨੂੰ ਕੁਝ ਵੱਖ ਕਰ ਲੈਂਦੇ ਨੇ। ਬਲਕਿ ਉਹਨਾਂ ਨੇ ਆਪਣੀ ਮਾਂ ਨੂੰ ਲੈ ਕੇ ਐਗਜ਼ਾਮਪਲ ਵੀ ਜਿਹੜੀ ਹੈ ਇੱਕ ਬਹੁਤ ਵੱਡੀ ਦਿੱਤੀ ਸੀ, ਉਹ ਕਾਫੀ ਲੰਬੀ ਚੌੜੀ ਚਿੱਠੀ ਜਿਹੜੀ ਹੈ ਬਾਹਰ ਆਈ ਸੀ, ਤਾਂ ਉਸ ਦਾ ਵੀ ਜ਼ਿਕਰ ਕੀਤਾ ਗਿਆ। ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓਜ਼ ਨੇ। ਅੱਜ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਇਹ ਜ਼ਮਾਨਾ ਹੈ ਕਿ ਇਸ ਦੇ ਵਿੱਚ ਸੋਸ਼ਲ ਮੀਡੀਆ ਕਿੰਨਾ ਜ਼ਿਆਦਾ ਐਕਟਿਵ ਹੈ, ਸਾਰੇ ਭਲੀਭਾਂਤੀ ਜਾਣੂ ਨੇ। ਵੱਖੋ ਵੱਖ ਜਿਹੜੇ ਪਲੇਟਫਾਰਮਸ ਨੇ ਉੱਥੇ ਵੀਡੀਓਜ਼ ਜਿਹੜੀਆਂ ਨੇ ਪਾਈਆਂ ਜਾਂਦੀਆਂ ਨੇ, ਜਿਹੜੇ ਗਾਣੇ ਲਗਾਏ ਜਾਂਦੇ ਨੇ, ਤਾਂ ਹਰ ਇੱਕ ਚੀਜ਼ ਨੂੰ ਸਬੂਤ ਦੇ ਤੌਰ ਤੇ ਰੱਖਿਆ ਜਾ ਰਿਹਾ। ਤਾਂ ਵੱਡੀ ਖਬਰ ਹੈ ਆਪਣੇ ਆਪ ਦੇ ਵਿੱਚ amritpal singh ਨੂੰ ਲੈ ਕੇ, ਜੋ ਮੌਜੂਦਾ ਸਾਂਸਦ ਵੀ ਹੈ, ਪਰ ਜਿਸ ਤਰੀਕੇ ਦੇ ਨਾਲ ਉਸ ਸਮੇਂ ਜੋ ਹਾਲਾਤ ਬਣੇ, ਜਿਸ ਤਰੀਕੇ ਦੇ ਨਾਲ ਗ੍ਰਿਫਤਾਰੀ ਹੁੰਦੀ ਹੈ, ਉਸ ਵੇਲੇ ਤੋਂ ਲੈ ਕੇ ਹੁਣ ਤੱਕ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। NSA ਲਗਾਈ ਗਈ, ਉਸ ਤੋਂ ਬਾਅਦ ਵਧਾਈ ਗਈ ਔਰ ਹੁਣ ਇਹ ਜਵਾਬ ਮੰਗਿਆ ਗਿਆ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ, ਕੋਰਟ ਦੇ ਵੱਲੋਂ ਕਿ ਆਖਰਕਾਰ ਕਿਉਂ ਐਕਸਟੈਂਡ ਕੀਤੀ ਗਈ ਹੈ NSA, ਕਿਉਂ ਵਧਾਈ ਗਈ ਹੈ। ਤਾਂ ISI ਦੇ ਨਾਲ ਸੰਪਰਕ ਦੇ ਵਿੱਚ ਹੈ amritpal singh, ਇਹ ਜਵਾਬ ਦਿੱਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ। amritpal singh ਆਪਣੇ ਸਾਥੀਆਂ ਦੇ ਨਾਲ ISI ਦੇ ਸੰਪਰਕ ਦੇ ਵਿੱਚ ਹੈ, ਡਿਬਰੂਗੜ੍ਹ ਜੇਲ੍ਹ ਤੋਂ ਵੀ ISI ਦੇ ਸੰਪਰਕ ਦੇ ਵਿੱਚ ਹੈ। ਪਾਕਿਸਤਾਨ ਦੀ ਖੁਫੀਆ ਏਜੰਸੀ ISI, ਜਿਸ ਦਾ ਜ਼ਿਕਰ ਉਮੇਸ਼ ਵੀ ਕਰ ਰਹੇ ਨੇ। ਉਮੇਸ਼, ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ। ਜੇਕਰ ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓਜ਼ ਨੇ ਉਹਨਾਂ ਦੀ ਗੱਲ ਕੀਤੀ ਜਾਏ, ਯਾਨੀ ਕਿ ਅਜਿਹਾ ਕੋਈ ਵੀ ਸਬੂਤ ਛੁੱਟਿਆ ਨਹੀਂ ਹੈ punjab police ਤੋਂ ਜਿਸ ਨੂੰ ਕੋਰਟ ਦੇ ਵਿੱਚ ਨਹੀਂ ਰੱਖਿਆ ਗਿਆ, ਕਿਉਂਕਿ ਬਹੁਤ ਸਵਾਲ ਜਨਤਕ ਤੌਰ ਤੇ ਆਮ ਬੋਲਚਾਲ ਦੀ ਭਾਸ਼ਾ 'ਚ ਪੁੱਛੇ ਜਾ ਸਕਦੇ ਨੇ, ਪਰ ਜਦੋਂ ਬਕਾਇਦਾ ਉਹ ਇੱਕ ਸਬੂਤ ਬਣ ਜਾਣ, ਜਦੋਂ ਵੀਡੀਓ ਬਣ ਜਾਵੇ, ਜਦੋਂ ਕਿਸੇ ਤਰੀਕੇ ਦੇ ਨਾਲ ਉਸ ਨੂੰ ਚਿੱਠੀ ਦੇ ਰਾਹੀਂ ਅੰਦਰੋਂ ਲਿਖ ਕੇ ਭੇਜਿਆ ਜਾਵੇ ਤਾਂ ਸਬੂਤ ਹੈ, ਫਿਰ ਕੋਰਟ ਦੇ ਵਿੱਚ ਉਸੇ ਦੀ ਮੰਨੀ ਜਾਏਗੀ।
ਬਿਲਕੁਲ, ਜੇ ਐਫੀਡੇਵਿਟ ਦੀ ਸ਼ੁਰੂਆਤ ਹੀ ਕਰੀਏ ਤਾਂ ਬਿਲਕੁਲ ਮਦਰ ਜਿਹੜਾ ਉਹਨਾਂ ਦੀ ਮਾਤਾ ਜੀ ਵਾਲਾ ਪਾਰਟ ਹੈ ਉਹ ਦੱਸਿਆ ਗਿਆ, ਔਰ ਉਸ ਤੋਂ ਬਾਅਦ ਜਿਹੜੇ ਗਰਾਊਂਡ ਨੇ ਡਿਟੈਂਸ਼ਨ ਦੇ, ਫਰੈਸ਼ ਗਰਾਊਂਡ ਨੇ, ਉਹਦੇ ਵਿੱਚ ਜੇ 9 ਨੰਬਰ ਪੜ੍ਹੀਏ ਤੇ 10 ਨੰਬਰ ਪੜ੍ਹੀਏ, ਬਹੁਤ ਵੱਡਾ ਇੱਕ ਡਿਟੇਲ ਵਿੱਚ ਲਿਖਿਆ ਗਿਆ ਕਿ ਕਿਵੇਂ ਪਾਕਿਸਤਾਨ ਦੀ ISI ਜਿਹੜੀ ਏਜੰਸੀ ਹੈ ਉਹਦੇ ਨਾਲ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀ ਡਿਬਰੂਗੜ੍ਹ ਜੇਲ੍ਹ ਵਿੱਚ ਰਹਿੰਦੇ ਹੋਏ ਨੇ, ਲਗਾਤਾਰ ਟੱਚ ਵਿੱਚ ਨੇ। ਔਰ ਇੱਕ ਜ਼ਿਕਰ ਕੀਤਾ ਗਿਆ 10ਵੇਂ ਨੰਬਰ ਤੇ ਕਿ ਜਨਵਰੀ 2024 ਵਿੱਚ ਇੱਕ ਕੁਝ ਅਨਨੋਨ ਐਸੋਸੀਏਟ ਫਾਲੋਅਰਸ ਅੰਮ੍ਰਿਤਪਾਲ ਦੇ ਪਾਕਿਸਤਾਨੀ ISI agency ਦੇ ਨਾਲ ਟੱਚ ਵਿੱਚ ਨੇ ਔਰ ਹਥਿਆਰ ਮੰਗਾਉਂਦੇ ਨੇ ਬਦਲਾ ਲੈਣ ਲਈ, ਅਗੇਂਸਟ ਪੰਜਾਬ ਸਰਕਾਰ ਦੇ ਖਿਲਾਫ ਬਦਲਾ ਲੈਣ ਲਈ ਹਥਿਆਰ ਮੰਗਾਉਣ ਦੀ ਗੱਲ ਕਰਦੇ ਨੇ। ਜਨਵਰੀ 2024 ਦਾ ਇਹ ਲਿਖਿਆ ਗਿਆ ਕਿ ਬਦਲਾ ਲੈਣਾ ਹੈ ਕਿ ਪਾਕਿਸਤਾਨੀ ISI ਏਜੰਸੀ ਹੈ ਜਿਹੜੀ ISI, ਉਹਦੇ ਨਾਲ ਉਹ ਟੱਚ ਵਿੱਚ ਨੇ। ਅਨਨੋਨ ਐਸੋਸੀਏਟਸ ਓਬਲਿਕ ਫਾਲੋਅਰਸ ਲਿਖਿਆ ਗਿਆ ਆਫ amritpal singh ਇਹ ਟੱਚ ਵਿੱਚ ਨੇ। ਇਹਦਾ ਮਤਲਬ ਸਾਫ਼ ਹੈ, ਲਿਖਿਆ ਗਿਆ ਕਿ ਉਹਦੇ ਵਿੱਚ ਕਿ ਕਿਤੇ ਨਾ ਕਿਤੇ amritpal singh ਜਿਹੜਾ ਹੈਗਾ ਉਹ ISI ਦੇ ਹੱਥ ਵਿੱਚ ਹੈ, ISI ਦੀ ਏਜੰਸੀ ਦੇ ਨਾਲ ਮਿਲ ਕੇ ਕੰਮ ਕਰ ਰਿਹਾ ਹੈ, ਇਸ ਕਰਕੇ ਇਹਨੂੰ ਛੱਡਿਆ ਨਹੀਂ ਜਾ ਸਕਦਾ। ਔਰ ਜੇ 9ਵੇਂ ਨੰਬਰ ਤੇ ਆਈਏ ਤਾਂ ਪੂਰਾ ਡਿਟੇਲ ਵਿੱਚ ਲਿਖਿਆ ਗਿਆ ਹੈ ਕਿ amritpal singh Dibrugarh ਦੇ ਵਿੱਚ ਰਹਿੰਦਾ ਹੋਇਆ ਉਹਨਾਂ ਦੇ ਸਾਥੀ ਲਗਾਤਾਰ ਆਪਣੇ ਖਾਸ ਲੋਕਾਂ ਦੇ ਜ਼ਰੀਏ, ਇਹ ਵੀ ਮੈਂ ਦੱਸਦਾ ਕਿ ਡਿਬਰੂਗੜ੍ਹ ਜੇਲ੍ਹ ਵਿੱਚ, ਗੁਰਜੋਤ, ਇੱਕ ਖਾਸ ਮੈਂ ਇੱਥੇ ਮੈਂਸ਼ਨ ਕਰਦਾ, ਡਿਬਰੂਗੜ੍ਹ ਜੇਲ੍ਹ ਵਿੱਚ ਜਿਹੜੀ ਫੋਨ ਦੀ ਸੁਵਿਧਾ ਹੁੰਦੀ ਹੈ ਇਹਨਾਂ ਦੇ ਕੈਦੀਆਂ ਨੂੰ, ਉਹ ਫੋਨ ਮੈਸੇਜ ਵੀ ਉਹਨਾਂ ਨੇ ਰਿਕਾਰਡ ਵਿੱਚ ਲਾਏ ਹੋਏ ਨੇ ਕਿ ਕਿਉਂ ਫੋਨ ਦੇ ਮੈਸੇਜ ਦੇ ਜ਼ਰੀਏ ਵੀ ਭੜਕਾਉਣ ਦੀ, ਰੈਡੀਕਲ ਐਕਟੀਵਿਟੀ ਕਰਨ ਦੀ ਬਾਰ-ਬਾਰ ਜ਼ਿਕਰ ਆਉਂਦਾ ਹੈ, ਉਹ ਵੀ ਆਰਡਰ ਦਾ ਪਾਰਟ ਹੈ। ਲੇਕਿਨ ਜਿਹੜਾ 9 ਨੰਬਰ ਹੈ ਉਹ ਬਹੁਤ ਅਹਿਮ ਹੋ ਜਾਂਦਾ ਹੈ। ਉਹਦੇ ਵਿੱਚ ਸਾਫ਼ ਲਿਖਿਆ ਗਿਆ, ਇਹ ਪ੍ਰੋਫੈਸ਼ਨਲ ਵਰਡ ਯੂਜ਼ ਕੀਤਾ ਗਿਆ ਹੈ ਕਿ where he has been closely involved while in detention with ISI, the intelligence agency of Pakistan, which has been
ਮੈਂ ਡਿਟੇਲ 'ਚ ਗੱਲ ਕਰ ਰਹੀ ਹਾਂ ਉਮੇਸ਼ ਤੁਹਾਡੇ ਨਾਲ, ਬਣੇ ਰਹੋ ਸਾਡੇ ਨਾਲ। ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਸਰਬਜੀਤ ਸਿੰਘ ਖਾਲਸਾ ਜੀ, ਸਵਾਗਤ ਹੈ news18 punjab ਤੇ। ਤਾਂ ਅੱਜ ਵੱਡੇ ਖੁਲਾਸੇ ਹੋ ਰਹੇ ਨੇ ਅੰਮ੍ਰਿਤਪਾਲ ਹੋਰਾਂ ਨੂੰ ਲੈ ਕੇ, ਜੋ punjab police ਨੇ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਾਖਲ ਕੀਤਾ, ਉਸ ਦੇ ਵਿੱਚ ਆਪਣੇ ਆਪ ਦੇ ਵਿੱਚ
ਆਵਾਜ਼ ਕੱਟੀ ਹੈ ਤੁਹਾਡੀ, ਦੁਬਾਰਾ ਦੱਸਿਓ ਕੀ ਗੱਲ ਹੈ?
ਹਾਂਜੀ, ਆਵਾਜ਼ ਆ ਰਹੀ ਹੈ ਸਰਬਜੀਤ ਸਿੰਘ?
ਹਾਂਜੀ ਹਾਂਜੀ, ਪਹਿਲਾਂ ਕੱਟ ਗਈ ਸੀ।
ਸਵਾਲ ਇਹੀ ਹੈ ਸਰਬਜੀਤ ਸਿੰਘ ਖਾਲਸਾ ਜੀ, ਅੰਮ੍ਰਿਤਪਾਲ ਨੂੰ ਲੈ ਕੇ ਜੋ ਹਲਫਨਾਮਾ punjab police ਨੇ ਦਾਖਲ ਕੀਤਾ ਹੈ, ਕਹਿ ਲਈਏ ਪੰਜਾਬ ਸਰਕਾਰ ਨੇ ਦਾਖਲ ਕੀਤਾ ਕੋਰਟ 'ਚ, ਉਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ amritpal singh ISI ਦੇ ਨਾਲ ਸੰਪਰਕ ਦੇ ਵਿੱਚ ਹੈ। ਕੁਝ ਪ੍ਰੂਫਸ ਲਗਾਏ ਗਏ ਨੇ ਉਹਨਾਂ ਦੇ ਸਾਥੀਆਂ ਨੂੰ ਲੈ ਕੇ, ਸਿੱਧੇ ਤੌਰ ਤੇ ਉਸ ਹਲਫਨਾਮੇ 'ਚ ਜ਼ਿਕਰ ਹੈ। ਦੇਖੋ, ਕੋਈ ਇਹ ਬੋਲਚਾਲ ਦੀ ਭਾਸ਼ਾ 'ਚ ਨਹੀਂ ਹੈ ਜਿਵੇਂ ਆਪਾਂ ਗੱਲਬਾਤ ਕਰੀਏ, ਅਜਿਹਾ ਵੀ ਨਹੀਂ ਹੈ, ਹਾਲਾਂਕਿ ਇਹ ਤਾਂ ਔਨ ਰਿਕਾਰਡ ਹੈ, ਪਰ ਇਹ ਸਿੱਧੇ ਤੌਰ ਤੇ ਕੋਰਟ ਦੇ ਵਿੱਚ ਜਿਹੜਾ ਹਲਫਨਾਮਾ ਦਾਖਲ ਕੀਤਾ ਗਿਆ ਉਸ ਨੂੰ ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ? ਯਾਨੀ ਕਿ ਸਾਫ਼ ਤੌਰ ਤੇ ਪੰਜਾਬ ਸਰਕਾਰ ਨੇ ਕਿਹਾ ਹੈ ਕਿ ਬਹੁਤ ਸਾਰੇ ਮਜ਼ਬੂਤ ਸਾਡੇ ਕੋਲ ਸਬੂਤ ਨੇ ਕਿ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਛੱਡਿਆ ਜਾ ਸਕਦਾ ਔਰ ਕਿਉਂ ਉਹਨਾਂ ਤੇ NSA ਵਧਾਈ ਗਈ।
ਮੈਡਮ, ਪਹਿਲਾਂ ਅਰੈਸਟ ਕੀਤਾ ਸੀ ਉਦੋਂ ਤਾਂ ਇਹਨਾਂ ਤੋਂ ਕੋਈ ਸ਼ੋਅ ਨਹੀਂ ਹੋਇਆ ਜਦੋਂ ਇਹ ਬਾਹਰ ਸੀ। ਹੁਣ ਇਹ ਜੇਲ੍ਹ 'ਚ ਚਲੇ ਗਏ ਆ ਤੇ ਹੁਣ ਇਹਨੂੰ ਕਹਿ ਰਹੇ ਆ ਵੀ ਜੇਲ੍ਹ 'ਚ ਬੈਠੇ ਨੇ ISI ਨਾਲ ਲਿੰਕ ਵਧਾ ਲਏ, ਤੇ ਜਦੋਂ ਇਹ ਬਾਹਰ ਸੀ ਉਦੋਂ ਤਾਂ ਇਹਨਾਂ ਕੋਈ ਕੰਟੈਕਟ ਨਹੀਂ ਬਣਾਇਆ ਉਹਨਾਂ ਨਾਲ। ਐਵੇਂ ਦੀਆਂ ਮੈਡਮ ਗੱਲਾਂ ਕਰਦੇ ਆ ਵੀ ਜੇਲ੍ਹ 'ਚ ਬੈਠੇ ਨੇ ਲਿੰਕ ਬਣਾ ਲਏ ਆਪਣੇ।
ਇਹੀ
ਜਦੋਂ ਇਹ ਬਾਹਰ ਘੁੰਮਦਾ ਸੀ ਉਦੋਂ ਤਾਂ ਪੁਲਿਸ ਸਾਬਤ ਨਾ ਕਰ ਸਕੀ, ਉਦੋਂ ਤਾਂ ਇਹਦਾ ਸਾਰਾ ਕੁਝ ਇਹਨਾਂ ਨੇ ਖੰਗਾਲ ਲਿਆ, ਇਹਦਾ ਫੋਨ ਵੀ, ਘਰ ਵੀ, ਸਾਰੇ ਇਹਦੇ ਲਿੰਕ ਕਿੱਥੇ ਤੱਕ ਸੀ, ਸਾਰਾ ਕੁਝ ਫਰੋਲ ਲਿਆ, ਉਦੋਂ ਤਾਂ ਮਿਲਿਆ ਨਹੀਂ। ਹੁਣ ਇਹ ਜੇਲ੍ਹ 'ਚ ਤੇ ਹੁਣ ਕਹਿੰਦੇ ਆ ISI ਨਾਲ ਲਿੰਕ ਬਣਾ ਲਏ। ਇਹ ਮੈਡਮ ਇਹ ਗੱਲਾਂ ਕੋਈ ਮਤਲਬ ਜੱਚਦੀਆਂ ਨਹੀਂ ਨਾ ਗੱਲਾਂ, ਇਹ ਕੋਈ ਦਮ ਇਹ ਕਹਿ ਦੇਣਾ ਜੀ ਜਦੋਂ ਬਾਹਰ ਸੀ ਉਦੋਂ ਤਾਂ ਤੁਸੀਂ ਕੋਈ ਸਾਬਤ ਨਾ ਕਰ ਸਕੇ।
ਅੱਛਾ, ਆਪਾਂ ਪੁਆਇੰਟ 1 ਤੋਂ ਗੱਲ ਕਰਦੇ ਹਾਂ। ਦੇਖੋ ਸਰਬਜੀਤ ਸਿੰਘ ਜੀ, ਜੇਕਰ ਸ਼ੁਰੂਆਤ ਤੋਂ ਗੱਲ ਕਰੀਏ ਕਿ ਇਸ ਐਫੀਡੇਵਿਟ ਦੇ ਵਿੱਚ ਆਖਿਰਕਾਰ ਹੈ ਕੀ ਹੈ ਹਲਫਨਾਮੇ 'ਚ, ਪਹਿਲਾਂ ਤਾਂ ਇਹੀ ਗੱਲ ਕਹੀ ਗਈ ਕਿ ਸੀਐਮ ਮਾਨ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਕਿਉਂਕਿ ਜਿਸ ਰਾਹ ਤੇ ਉਹ ਤੁਰ ਪਏ ਨੇ, ਉਹ ਬੇਅੰਤ ਸਿੰਘ ਵਾਂਗੂ ਉਸ ਰਾਹ ਤੇ ਤੁਰ ਪਏ ਨੇ ਜਿਵੇਂ ਬੇਅੰਤ ਸਿੰਘ ਸੀ ਆਪਣੇ ਬਤੌਰ ਸੀਐਮ ਦੇ ਕਾਰਜਕਾਲ ਦੇ ਵਿੱਚ, ਤਾਂ ਉਹਨਾਂ ਦਾ ਵੀ ਉਸੇ ਰਾਹ ਤੇ ਚੱਲਦੇ ਇਹ ਹਾਲ ਹੋ ਸਕਦਾ। ਉਸ ਵੀਡੀਓ ਕਲਿੱਪ ਨੂੰ ਜਿਹੜਾ ਦਿੱਤਾ ਗਿਆ,
ਨਹੀਂ, ਕਿਹਨੇ ਕਿਹਾ ਹੈ? ਕਿਹਨੇ ਕਿਹਾ ਹੈ ਭਗਵੰਤ ਮਾਨ ਨੂੰ? ਕਿਹਨੇ ਕਿਹਾ ਹੈ ਸੀਐਮ ਨੂੰ?
ਇਹ ਦਾਅਵਾ ਕੀਤਾ ਗਿਆ ਕਿ ਅਜਨਾਲੇ ਜਦੋਂ ਥਾਣੇ ਤੇ ਸਾਰਾ ਕੁਝ ਵਾਪਰਿਆ ਹੈ, ਉਸ ਸਮੇਂ ਇੱਕ ਕਲਿੱਪ ਹੈ, ਉਸ ਦੇ ਵਿੱਚ ਅੰਮ੍ਰਿਤਪਾਲ ਔਰ ਉਹਨਾਂ ਦੇ ਸਾਥੀ ਕਹਿ ਰਹੇ ਨੇ।
ਨਹੀਂ, ਉਹ ਤਾਂ ਮੈਡਮ ਵੈਸੇ ਕਹਿ ਰਹੀ ਹੈ ਨਾ ਬਈ ਜਿਵੇਂ ਬੇਅੰਤ ਸਿੰਘ ਜ਼ੁਲਮ ਕਰਦਾ ਸੀ, ਉਹਦੇ ਜ਼ੁਲਮ ਨੂੰ ਕੰਪੇਅਰ ਕੀਤਾ ਹੈ। ਬੇਅੰਤ ਸਿੰਘ ਦੇ ਜ਼ੁਲਮ ਨੂੰ, ਭਗਵੰਤ ਮਾਨ ਦੀਆਂ ਕਾਰਵਾਈਆਂ ਨੂੰ, ਭਗਵੰਤ ਮਾਨ ਦਾ ਜਿਹੜਾ ਧੱਕਾ ਕਰਦਾ ਪੰਜਾਬੀਆਂ ਨਾਲ, ਉਵੇਂ ਬੇਅੰਤ ਸਿੰਘ ਧੱਕਾ ਕਰਦਾ ਸੀ, ਇਹ ਕਿਹਾ ਹੈ ਉਹਨਾਂ ਨੇ।
ਤੁਹਾਨੂੰ
ਇਹ ਤਾਂ ਅਸੀਂ ਵੀ ਕਹਿੰਦੇ ਆ ਜੀ ਬਈ ਪੰਜਾਬੀਆਂ ਨੂੰ ਜਿਵੇਂ ਘਰੋਂ ਫੜ ਫੜ ਮਾਰਦਾ ਸੀ, ਸ਼ਹੀਦ ਕੀਤਾ, ਜੇਲ੍ਹਾਂ 'ਚ ਕੀਤਾ, ਹੁਣ ਉਵੇਂ ਆ ਦੇਖ ਲਓ 60-70 ਮੁੰਡੇ ਉਵੇਂ ਹੀ ਅੰਦਰ ਕੀਤੇ ਹੋਏ ਆ ਭਗਵੰਤ ਮਾਨ ਨੇ।
ਤੁਹਾਨੂੰ ਲੱਗਦਾ ਹੈ ਇਸ
ਇਹ ਤਾਂ ਐਵੇਂ ਨਹੀਂ ਨਾ ਕਿਹਾ ਜੀ ਉਵੇਂ ਮਾਰਾਂਗੇ ਜਿਵੇਂ ਬੇਅੰਤ ਸਿੰਘ ਨੂੰ ਮਾਰਿਆ ਸੀ। ਉਹ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਵੇਂ ਬੇਅੰਤ ਸਿੰਘ ਜ਼ੁਲਮ ਕਰਦਾ ਸੀ, ਉਵੇਂ ਭਗਵੰਤ ਮਾਨ ਕਰਦਾ ਹੈ।
ਅੱਛਾ ਖਾਲਸਾ ਸਾਹਿਬ, ਨਿਚੋੜ ਦੀ ਗੱਲ ਕਰੀਏ, ਦੇਖੋ ਇਹਦੇ ਵਿੱਚ ਇਹ ਕਿਹਾ ਗਿਆ ਹੈ ਇੱਕ ਤਾਂ ਕਿ ਅੰਮ੍ਰਿਤਪਾਲ ਦੀਆਂ ਜਿਹੜੀ ਭੜਕਾਊ ਗੱਲਾਂ ਨੇ ਉਹ ਨੌਜਵਾਨਾਂ ਨੂੰ ਗੁੰਮਰਾਹ ਕਰਨ ਦੀ ਤਾਕਤ ਰੱਖਦੀਆਂ ਨੇ, ਇਸ ਕਿਸਮ ਦੀਆਂ ਗੱਲਾਂ ਨੇ, ਇਹ ਸਾਰੇ ਵੱਡੇ ਵੱਡੇ ਤਰਕ ਮਜ਼ਬੂਤ ਦਿੱਤੇ ਗਏ।
ਲਾ ਲਓ, ਤੁਸੀਂ ਗੱਲਾਂ ਕਰ ਲਓ, ਤੁਸੀਂ ਸਿੱਧੇ ਪਾਸੇ ਲਾ ਲਓ।
ਹਾਂਜੀ,
ਜੇ ਉਹ ਭੜਕਾਊ ਕਰਦੇ ਤਾਂ ਤੁਹਾਡੇ ਕੋਲ ਸਿੱਧੀਆਂ ਗੱਲਾਂ ਨਹੀਂ ਹੈ, ਤੁਸੀਂ ਆਪਣੀਆਂ ਗੱਲਾਂ ਕਰ ਲਓ। ਜਿਹੜੇ ਪਾਸੇ ਨੂੰ ਜਿਹੜੇ ਬੰਦੇ ਨਾਲ ਕੋਈ ਵੀ ਗੱਲ ਹੁੰਦੀ ਹੈ, ਜੋ ਬੰਦੇ ਨੂੰ ਸੱਚ ਲੱਗਦਾ ਹੈ, ਸੱਚ ਦਿਖਦਾ ਹੈ, ਉਹ ਫਿਰ ਬੰਦਾ ਸੱਚ ਵੱਲ ਨਹੀਂ ਜਾਂਦਾ ਹੈ ਨਾ, ਝੂਠ ਵੱਲ ਨਹੀਂ ਨਾ ਜਾਂਦਾ। ਤੁਸੀਂ ਇਹ ਤਾਂ ਮੈਡਮ ਔਰ ਪੂਰਾ ਕਲੀਅਰ ਹੈ ਨਾ ਵੀ ਪੰਜਾਬੀਆਂ ਨਾਲ ਧੱਕਾ ਹੋਇਆ। ਉਹ ਪੰਜਾਬੀਆਂ ਦੀ ਜਿਹੜੇ ਅੰਮ੍ਰਿਤਪਾਲ ਗੱਲਾਂ ਕਰਦਾ ਹੈ, ਕਰਦਾ ਸੀ ਜਾਂ ਕਰਦਾ ਹੈ, ਉਹ ਮੈਡਮ ਉਹ ਸੱਚ ਹੈ, ਉਹ ਪੰਜਾਬੀਆਂ ਦੇ ਦੁੱਖ ਦੀ ਨਸ ਹੈ।
ਮਤਲਬ ਤੁਹਾਨੂੰ ਲੱਗਦਾ ਹੈ ਕਿ ਕੋਈ ਗੱਲ ਅਜਿਹੀ ਗਲਤ ਨਹੀਂ ਹੈ, ਔਰ ਜੇਕਰ ਇਸ ਕਿਸਮ ਦੇ ਨਾਲ ਹਲਫਨਾਮਾ ਦਾਖਲ ਕਰਕੇ ਅੰਮ੍ਰਿਤਪਾਲ ਤੇ ਐਨਐਸਏ ਕਿਉਂ ਵਧਾਈ ਗਈ ਹੈ, ਉਸ ਦਾ ਜ਼ਿਕਰ ਮਜ਼ਬੂਤੀ ਨਾਲ ਰੱਖਿਆ ਗਿਆ ਤਾਂ ਗਲਤ ਹੈ?
ਮੈਂ ਇੱਕ ਗੱਲ ਕਹਿਣਾ ਹੈ ਵੀ ਕੋਈ ਨਹੀਂ, ਜਿੱਦਾਂ ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਆ ਜੀ ਧਮਕੀ ਦਿੱਤੀ ਹੈ, ਕੋਈ ਨਹੀਂ, ਜੇ ਦਿੱਤੀ ਹੈ ਤਾਂ ਦੱਸੋ ਨਾ ਨਹੀਂ ਸਾਹਮਣੇ ਵੀ ਉਹਨੇ ਅੰਮ੍ਰਿਤਪਾਲ ਨੇ ਕੋਈ ਐਸੀ ਧਮਕੀ ਦਿੱਤੀ ਹੈ, ਸਾਡੇ ਕੋਲ ਤਾਂ ਕੋਈ ਗੱਲ ਨਹੀਂ ਹੈ ਜੀ ਆਈ।
ਨਹੀਂ, ਇਹ ਦਾਅਵਾ ਹੈ ਨਾ ਕਿ ਕੋਰਟ 'ਚੋਂ ਵੀਡੀਓ ਰੱਖੀ ਗਈ ਹੈ। ਸਰਬਜੀਤ ਸਿੰਘ ਖਾਲਸਾ ਜੀ, ਬਕਾਇਦਾ ਵੀਡੀਓ ਦਿੱਤੀ ਗਈ ਹੈ ਕੋਰਟ ਨੂੰ।
ਕੀ ਰੱਖੀ ਗਈ ਹੈ ਵੀਡੀਓ? ਵੀਡੀਓ ਦੇ ਵਿੱਚ ਕੀ ਹੈ ਮੈਡਮ, ਹੁਣ ਪਤਾ ਤਾਂ ਲੱਗੇ ਨਾ, ਸਾਨੂੰ ਤਾਂ ਪਤਾ ਨਹੀਂ ਕੀ ਹੈ।
ਨਹੀਂ, ਉਹ ਇਹ ਕਹਿ ਰਹੇ ਨੇ ਕਿ ਜਿਹੜੇ ਰਾਹ ਤੇ ਤੁਰ ਪਏ ਨੇ ਸੀਐਮ ਇਸ ਵੇਲੇ, ਤਾਂ ਉਸ ਸਮੇਂ ਬੇਅੰਤ ਸਿੰਘ ਸੀਗੇ, ਉਹਨਾਂ ਦਾ ਵੀ ਇਹੀ ਹਾਲ ਹੋ ਸਕਦਾ ਜੇਕਰ ਉਹ ਨਾ ਸੁਧਾਰ ਕੀਤਾ।
ਹਾਂ, ਨਹੀਂ ਮੈਡਮ, ਉਹਨਾਂ ਨੇ ਕਿਹਾ ਹੈ, ਇਹ ਨਾ ਤੁਸੀਂ ਕਹੋ ਹਾਲ ਨਾ ਕਹੋ, ਉਹਨਾਂ ਨੇ ਕਿਹਾ ਵੀ ਜਿਹੜੇ ਰਾਹ ਤੇ ਭਗਵੰਤ ਮਾਨ ਤੁਰ ਪਿਆ ਹੈ, ਬੇਅੰਤ ਸਿੰਘ ਦੇ ਰਾਹ ਤੇ ਤੁਰਿਆ ਹੈ। ਬੇਅੰਤ ਸਿੰਘ ਵੀ ਐਵੇਂ ਹੀ ਜ਼ੁਲਮ ਕਰਦਾ ਸੀ।
ਨਹੀਂ, ਇਹਦੇ ਵਿੱਚ ਇਹੀ ਹੈ, ਦਾਅਵਾ ਇਹੀ ਕੀਤਾ, ਕਿਉਂਕਿ ਆਪਣੇ ਕੋਲੋਂ ਕੁਝ ਨਹੀਂ ਕਹਿ ਸਕਦੇ ਖਾਲਸਾ ਸਾਹਿਬ, ਮਜ਼ਬੂਤ ਐਵੀਡੈਂਸ ਨੇ, ਉਸ ਦਾ ਹੀ ਅਸੀਂ ਜ਼ਿਕਰ ਕਰ ਰਹੇ ਹਾਂ। ਇਹ
ਮੈਡਮ, ਇਹ ਤਾਂ ਦਿਖਾਓ ਕਲਿੱਪ, ਪਤਾ ਤਾਂ ਲੱਗੇ ਕਿਹਾ ਕੀ ਹੈ।
ਜਨਤਕ ਕਰਨ ਦੀ ਤੁਸੀਂ ਮੰਗ ਕਰ ਰਹੇ ਹੋ ਬੇਸਿਕਲੀ?
ਮੈਂ ਤਾਂ ਜਿਹੜੀ ਮੇਰੀ ਗੱਲ ਹੈ, ਮੈਂ ਤਾਂ ਇੱਕ ਗੱਲ ਕਹਿਣਾ ਹੈ ਬਈ ਜਿਵੇਂ ਬੇਅੰਤ ਸਿੰਘ ਪੰਜਾਬ ਦੀ ਨਸਲ ਜਵਾਨਾਂ ਮੁੰਡਿਆਂ ਨਾਲ ਜਵਾਨੀ ਨਾਲ ਧੱਕਾ ਕਰਦਾ ਸੀ, ਹਨਾ, ਜੋ ਧੱਕਾ ਬੇਅੰਤ ਸਿੰਘ ਕਰਦਾ ਸੀ ਉਹੀ ਭਗਵੰਤ ਮਾਨ ਨੇ ਕੀਤਾ ਹੈ।
ਅੱਛਾ, ਹਾਂ, ਹੂੰ
ਮੈਡਮ, ਲੋਕਾਂ ਨੂੰ ਤਾਂ ਸਿਰਫ ਇਹ ਦਿਖਦੇ ਆ ਵੀ ਡਿਬਰੂਗੜ੍ਹ 10 ਹੈ, ਜਿਹੜੇ 60 ਹੋਏ ਆ ਪੰਜਾਬ 'ਚ ਜੇਲ੍ਹਾਂ 'ਚ ਬੰਦ ਹੈ, ਉਹ ਉਹਨਾਂ ਨੂੰ ਤੁਸੀਂ ਗਿਣਦੇ ਨਹੀਂ।
ਹੂੰ ਹੂੰ
ਉਹ ਮੁੰਡੇ ਨਹੀਂ ਹੈ ਜਿਹੜੇ ਬਿਨਾਂ ਕਿਸੇ ਦੋਸ਼ ਤੋਂ ਜੇਲ੍ਹਾਂ ਦੇ ਵਿੱਚ ਹੈ, ਤੇ ਉਹ ਉਹਨਾਂ ਦਾ ਕੀ ਕਸੂਰ ਹੈ?
ਹੂੰ ਠੀਕ ਹੈ, ਠੀਕ ਹੈ।
ਹੁਣ ਜੇ ਮੰਨਿਆ ਬਈ ਕਿ ਉੱਥੇ ਜੇ ਉੱਥੇ ਗਏ ਅਜਨਾਲੇ ਥਾਣੇ 'ਚ, ਜਾਂ ਤਾਂ ਤੁਸੀਂ ਇਹ ਕਹੋ ਜੀ ਅਜਨਾਲੇ ਥਾਣੇ ਦੇ ਅੰਦਰ ਜਿੰਨੇ ਵੜੇ ਸੀ ਅਸੀਂ ਉਹਨਾਂ ਨਾਲ, 70 ਜਣੇ ਤਾਂ ਨਹੀਂ ਸੀ ਅੰਦਰ, ਉਹ ਤਾਂ ਬਾਹਰ ਸੀ, ਉਹਨਾਂ ਨੇ 70 ਨੇ ਤਾਂ ਗੱਲ ਨਹੀਂ ਕੀਤੀ।
ਹੂੰ
ਜਾਂ ਤਾਂ ਜੇ ਤੁਸੀਂ ਕਹੋ ਵੀ ਇਹ ਨਾਲ ਨਾਲ ਤਾਂ ਫਿਰ ਹਜ਼ਾਰਾਂ ਬੰਦੇ ਸੀ, ਫਿਰ ਸਾਰਿਆਂ ਨੂੰ ਫੜੋ।
ਹੂੰ।